ਧੁੱਪ ਚੜੀ ਨਹੀਂ ਹੈਗੀ, ਹਲਕੀ ਹਲਕੀ ਧੁੰਦ ਪਈ ਏ ਤੇ ਗਰਾਊਂਡ ਇੱਕਦਮ ਪਰਫੈਕਟ ਆ ਤੇ ਮੈਚ ਲੱਗ ਗਿਆ ਵੀ ਚਾਰ ਚਾਰ ਓਵਰ ਦਾ। ਉਹ ਪਹਿਲੀ ਤੇ ਛੱਕਾ ਵੱਜ ਗਿਆ। ਉਹ ਉਹ ਦੂਜੀ ਬੋਲ ਤੇ ਸਿੰਗਲ। ਹਵਾ ਚ ਸ਼ਾਟ। ਕਿੰਨੇ ਹੋ ਗਏ ਤਿੰਨ ਓਵਰ?
ਦੋ ਕਰਨੇ ਦੋ।
ਯੰਗਸਟਰ ਚੜੇ ਦੋਵੇਂ, ਬੇਗੋਵਾਲ ਦੀ ਟੀਮ ਦਾ ਫਿਊਚਰ।
ਚੱਲ ਚੱਲ, ਡਬਲ ਕਰਨੇ ਨੇ ਗਿਆਨੀ, ਦੌੜ, ਭੱਜ ਭੱਜ।
ਭੱਜ ਭੱਜ। ਓ ਅੱਧ ਚੋਂ ਮੁੜ ਜਾ। ਓ ਨਹੀਂ, ਅਜੇ ਵੀ ਨਹੀਂ ਹੋਇਆ। ਚਾਰਾਂ ਓਵਰਾਂ ਚ ਅਠੱਤੀ ਕਿੰਨੇ? ਅਠੱਤੀ ਮਾਰਨੇ ਭਾਈ, ਅਠੱਤੀ ਮਾਰਨੇ, ਅਠੱਤੀ। ਅੱਛਾ, ਉਨਤਾਲੀ, ਓਕੇ। ਇਹ ਦੂਜੀ ਟੀਮ ਦੀ ਬੈਟਿੰਗ ਆ ਗਈ ਹੁਣ। ਉਹ ਲੋ, ਪਹਿਲੀ ਦੇ ਆਊਟ, ਪਹਿਲੀ ਦੇ ਬੋਲਟ। ਨਵਾਂ ਬੈਟਸਮੈਨ ਲੈਫਟੀ। ਉਹ ਲੋ, ਪਹਿਲੀ ਦੇ ਉਹ ਵੀ ਉੱਡ ਗਿਆ। Star batsman out. ਓ ਕੈਚ ਛੱਡਤਾ।